ਪ੍ਰੈਕਟਿਸ ਵੱਧ ਗਈ, ਪ੍ਰੈਕਟਿਸ ਵੱਧ ਗਈ, ਤਾਂ ਫਿਰ ਪਹਿਲੀ ਵਾਰ ਕਿੱਥੇ ਖੇਡਣ ਗਿਆ ਸੀ?
ਪਹਿਲੀ ਵਾਰ ਫਰੀਦਕੋਟ ਗਿਆ ਸੀ।
ਅੱਛਾ, ਦੂਜੀ ਵਾਰ?
ਬਠਿੰਡਾ।
ਤੀਜੀ ਵਾਰ?
ਹਰਿਆਣਾ।
ਹਰਿਆਣਾ। ਤੇ ਚੌਥੀ ਵਾਰ?
ਜਲੰਧਰ।
ਪੰਜਵੀਂ ਵਾਰ?
ਮੁਕਤਸਰ।
ਛੇਵੀਂ ਵਾਰ?
ਪਟਿਆਲਾ।
ਸੱਤਵੀਂ ਵਾਰ?
ਫਰੀਦਕੋਟ।
ਫਿਰ ਫਰੀਦਕੋਟ ਆ ਗਿਆ। ਅੱਠਵੀਂ ਅੱਠਵੀਂ ਵਾਰ?
ਨੇਪਾਲ।
ਨੇਪਾਲ ਇੰਟਰਨੈਸ਼ਨਲ ਖੇਡਿਆ ਫਿਰ ਸਿੱਧਾ।
ਸਕੂਲ ਟਾਈਮ, ਕਾਲਜ ਟਾਈਮ ਮੈਂ ਭੰਗੜਾ ਪਲੇਅਰ ਰਿਹਾ ਜੀ।
ਹੂੰ।
ਤੇ ਕਾਲਜ 'ਚ ਆ ਕੇ ਐਥਲੈਟਿਕ, ਬਾਸਕਟਬਾਲ। ਪਰ ਅਸੀਂ ਗੇਮ ਥੋੜ੍ਹੀ ਜਿਹੀ ਵੱਡੀ ਉਮਰ 'ਚ ਸ਼ੁਰੂ ਕੀਤੀ ਸੀਗੀ, ਉਹ ਵੱਡੀਆਂ ਪ੍ਰਾਪਤੀਆਂ ਨਹੀਂ ਕਰ ਪਾਏ ਅਸੀਂ।
ਹੂੰ।
ਕੁਝ ਆਪਣੇ ਇਲਾਕੇ ਦੀ ਤਰਾਸਦੀ ਹੈ ਕਿ ਚੰਗੇ ਵਧੀਆ ਕੋਚ ਨਹੀਂ ਹੈਗੇ ਆਪਣੇ ਕੋਲ, ਪਹਿਲਾਂ ਨਹੀਂ ਸੀਗੇ, ਹੁਣ ਹੈਗੇ ਆ।
ਸਿਧਾਂਤ ਕਰਾਟੇ ਅਕੈਡਮੀ।
ਅਕੈਡਮੀ 'ਚ ਗਿਆ ਤੇ ਫਿਰ ਉੱਥੇ ਪਹਿਲੀ ਵਾਰ ਜਦੋਂ ਗਿਆ, ਡਰ ਨਹੀਂ ਲੱਗਿਆ ਵੀ ਕਿਤੇ ਮੇਰੇ ਨਾਲ ਸੱਟ ਸੁੱਟ ਵੱਜ ਜੇ?
ਨਹੀਂ।
ਨਹੀਂ, ਉੱਥੇ ਆ ਕੇ ਫਿਰ ਕੀ ਕੀਤਾ ਪਹਿਲੀ ਵਾਰੀ?
ਉੱਥੇ ਆ ਕੇ ਮਾੜਾ ਮੋਟਾ ਵਰਕਆਊਟ ਕੀਤਾ ਤੇ ਹੌਲੀ ਹੌਲੀ ਕਰਕੇ ਪ੍ਰੈਕਟਿਸ ਵੱਧਦੀ ਆ ਗਈ।
ਹੂੰ। ਅੱਛਾ, ਪ੍ਰੈਕ
ਸਿੱਖਣ ਨੂੰ ਮਿਲੇਗਾ। ਤੇ ਫਿਰ ਇਹਨੂੰ ਕਰਾਟੇ ਵਿੱਚ ਇਹਨੇ ਜ਼ਿਆਦਾ ਇੰਟਰਸਟ ਦਿਖਾਇਆ ਤੇ ਇਹਦੀ ਕੈਚਿੰਗ ਪਾਵਰ ਬਹੁਤ ਵਧੀਆ ਰਹੀ ਹੈ ਸ਼ੁਰੂ ਤੋਂ। ਕੋਚ ਸਾਹਿਬ ਨਾਲ ਅੱਜ ਗੱਲ ਹੋਈ ਸੀਗੀ ਕਿ ਇਹਨੇ ਬੜੀ ਛੋਟੀ ਉਮਰ ਦੇ ਵਿੱਚ ਹੀ ਜਿਵੇਂ ਬਲੈਕ ਬੈਲਟ ਹਾਸਲ ਕੀਤੀ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਇਹ ਪੰਚ ਚਲਾਉਂਦਾ ਹੈ, ਪੰਚ ਵਿੱਚ ਕੰਟਰੋਲ ਵੀ ਹੈ, ਜੋ ਇਹਦੀ ਕਿੱਕ ਹੁੰਦੀ ਹੈ ਉਹ 'ਚ ਕੰਟਰੋਲ ਹੈਗਾ ਔਰ ਬਹੁਤ ਵਧੀਆ ਕਰ ਰਿਹਾ ਜੀ। ਔਰ
ਬਹੁਤ ਅੱਛਾ ਲੱਗਦਾ ਹੈ ਐਕਚੁਅਲੀ। ਇਹਦੀ ਛੋਟੀ ਜਿਹੀ ਅਚੀਵਮੈਂਟ ਹੁੰਦੀ ਹੈ ਜਾਂ ਅਸੀਂ WhatsApp 'ਤੇ ਸਟੇਟਸ ਪਾਉਂਦੇ ਹਾਂ ਜਾਂ Facebook 'ਤੇ ਸ਼ੇਅਰ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਕੁਲੀਗਸ ਕੁਲੀਗਸ ਨੂੰ ਬੜੀ ਜਲਦੀ ਪਤਾ ਲੱਗ ਜਾਂਦਾ ਤੇ ਜਾਂਦੇ ਹਾਂ, ਸਕੂਲ ਜਾਂਦੇ ਹਾਂ, ਸਭ ਤੋਂ ਪਹਿਲਾਂ ਉਹ ਤਾਰੀਫ ਕਰਦੇ ਆ, ਵਿਸ਼ਿਜ਼ ਦਿੰਦੇ ਆ, ਗੁੱਡ ਵਿਸ਼ਿਜ਼ ਦਿੰਦੇ ਆ, ਤਾਂ ਉਹ ਅ, ਮਨ ਬਹੁਤ ਅੱਛਾ ਲੱਗਦਾ, ਮਨ ਭਰਦਾ ਵੀ ਹੈ।
ਹੂੰ।
ਠੀਕ ਹੈ, ਦੇਖ ਕੇ ਖੁਸ਼ੀ, ਹਾਂ ਹਾਂ ਹਾਂ, ਇਨਫੈਕਟ ਹੁਣ ਵੀ ਆ ਰਿਹਾ ਹੈ।
ਖੁਸ਼ੀ ਦੇ ਹੰਝੂ ਆ ਜਾਂਦੇ ਆ। ਸਤਿ ਸ਼੍ਰੀ ਅਕਾਲ, ਤੋਂ ਜੁੜੇ ਹੋ Punjab Haryana live ਦੇ ਨਾਲ। ਇਸ ਟਾਈਮ ਮਲੋਟ ਦੇ ਵਿੱਚ ਮਲੋਟ ਦੇ ਵਿੱਚ ਅਕਸਰ ਗਾਣੇ ਸੁਣਦੇ ਹਾਂ ਆਪਾਂ। ਗਾਣਿਆਂ ਦੇ ਵਿੱਚ ਹਮੇਸ਼ਾ ਕੁਛ ਐਦਾਂ ਦੇ ਗਾਣੇ ਹੁੰਦੇ ਨੇ ਜਿਹਨੂੰ ਆਪਾਂ ਬਹੁਤ ਹਾਈਲਾਈਟ ਕਰਕੇ ਸੁਣਦੇ ਹਾਂ। ਗਾਣਾ ਤਾਂ ਜ਼ਰੂਰ ਸੁਣਿਆ ਹੋਣਾ, ਕਹਿੰਦੇ ਉੱਚੀਆਂ ਨੇ ਗੱਲਾਂ ਸਾਡੇ ਪੁੱਤ ਦੀਆਂ ਜਾਂ ਫਿਰ ਉੱਚੀਆਂ ਨੇ ਗੱਲਾਂ ਸਾਡੇ ਯਾਰ ਦੀਆਂ। ਪਰ ਮੈਂ ਯਾਰ ਨਹੀਂ ਕਹੂੰਗਾ, ਆਖਿਰਕਾਰ ਪਿਓ ਪੁੱਤ ਦੀ ਯਾਰੀ ਕਹੀ ਜਾਵੇ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਜਾਂ ਫਿਰ ਪੁੱਤ ਦੀਆਂ ਕਹੀਆਂ ਜਾਣ ਤਾਂ ਉਹ ਚੰਗੀ ਗੱਲ ਹੈ, ਕਿਉਂਕਿ ਇਹੋ ਜਿਹਾ ਇੱਕ ਇਤਿਹਾਸ ਹੈ ਮਲੋਟ ਦੇ ਛੋਟੇ ਜਿਹੇ ਬੱਚੇ ਨੇ ਰਚਿਆ। ਇਹੋ ਜਿਹਾ ਇੱਕ ਇਤਿਹਾਸ ਹੈ ਜਿਹੜਾ ਮਲੋਟ ਦੇ ਗਿਆਰਾਂ ਸਾਲਾਂ ਦਾ ਨੌਜਵਾਨ ਹੈ ਇਹ, ਜਿਸਨੇ ਕਰਾਟਿਆਂ ਦੇ ਵਿੱਚ ਬਲੈਕ ਬੈਲਟ ਹੈ ਹਾਸਲ ਕੀਤੀ ਹੈ, ਇੰਟਰਨੈਸ਼ਨਲ ਖੇਡ ਕਰਾਟਿਆਂ ਦੇ ਵਿੱਚ ਖੇਡੀ, ਆਪਦੇ ਮਲੋਟ ਦਾ, ਆਪਦੇ ਪੰਜਾਬ ਦਾ, ਆਪਦੇ ਪੰਜਾਬ ਦੇ ਵਾਸੀਆਂ ਦਾ, ਆਪਦੇ ਮਲੋਟ ਵਾਸੀਆਂ ਦਾ ਨਾਮ ਹੈ ਜਿਹੜਾ ਰੋਸ਼ਨ ਕੀਤਾ। ਮਾਣ ਵਾਲੀ ਗੱਲ ਹੈ। ਉਸਦਾ ਪਰਿਵਾਰ ਸਾਰਾ ਮੇਰੇ ਨਾਲ ਹੈ ਤੇ ਉਹ ਨੌਜਵਾਨ ਵੀ ਮੇਰੇ ਨਾਲ ਹੈ। ਆਖਿਰਕਾਰ ਉਮਰ 'ਚ ਛੋਟਾ ਹੈ, ਐਕਸਪੀਰੀਅੰਸ ਕਹਿ ਸਕਦੇ ਹਾਂ ਕਿ ਕਲਾਸ ਦੇ ਵਿੱਚ ਤਾਂ ਜ਼ਰੂਰ ਨਰਵਸ ਹੁੰਦਾ ਜਵਾਕ, ਸ਼ਾਇਦ ਫਸਟ ਵਾਰ ਕੈਮਰੇ ਦੇ ਸਾਹਮਣੇ ਆਉਣ ਤੇ ਵੀ ਨਰਵਸ ਹੋ ਸਕਦਾ ਹੈ। ਆਓ ਜਾਣਦੇ ਹਾਂ ਕੀ ਕਹਿਣਾ ਬੱਚੇ ਦਾ। ਕੀ ਨਾਮ ਹੈ ਰਾਜੇ ਤੇਰਾ?
ਇਰਵਿਨਜੀਤ ਸਿੰਘ।
ਇਰਵਨਜੀਤ। ਨਰਵਸ ਹੋ ਰਿਹਾ ਹੈ? ਹੋ ਰਿਹਾ ਨਾ ਅੱਜ ਨਰਵਸ? ਨਰਵਸ ਨਹੀਂ ਹੋਣਾ। ਤਾਂ ਕੀ ਲੱਗਦਾ ਪਿਆ ਹੈ? ਤਾਂ ਅ, ਕਿੰਨੀ ਵਾਰੀ ਕਿੱਥੋਂ ਦੇਖਿਆ ਮੈਂ ਇਹ ਖੇ- ਖੇ- ਖੇਡਾਂ ਸਿੱਖਣੀਆਂ, ਇੱਧਰ ਜਾਣਾ, ਨਹੀਂ ਤਾਂ ਨੌਜਵਾਨ ਤਾਂ ਪਬਜੀ ਖੇਡਦੇ ਅੱਜ ਕੱਲ੍ਹ।
ਕਲਾਸ ਵਿੱਚ ਕੁੜੀਆਂ ਤੋਂ ਵੇਖ ਕੇ ਸਿੱਖਿਆ।
ਅੱਛਾ, ਕਲਾਸ ਵਿੱਚ ਕੁੜੀਆਂ ਨੇ। ਡੈਡੀ ਨੇ ਕੁੱਟਿਆ ਨਹੀਂ ਵੀ ਤੂੰ ਕੁੜੀਆਂ ਨੂੰ ਵੇਖਿਆ? ਨਹੀਂ ਕੁੱਟਿਆ। ਕੀ ਦੇਖਿਆ ਫਿਰ ਕੁੜੀਆਂ ਕੋਲੇ?
ਕਿ ਉਹ ਕਿਵੇਂ ਪੰਚ ਚਲਾਉਂਦੀਆਂ, ਕਿਵੇਂ ਕਿੱਕਾਂ ਚਲਾਉਂਦੀਆਂ।
ਅੱਛਾ, ਕਿਵੇਂ ਪੰਚ ਚਲਾਉਂਦੇ। ਫਿਰ ਘਰੇ ਆ ਕੇ ਕਿਤੇ ਉਹ ਕਿਸੇ ਨੇ ਮਾਰਿਆ ਤਾਂ ਨਹੀਂ ਕਦੇ?
ਨਹੀਂ।
ਨਹੀਂ ਮਾਰਿਆ। ਫਿਰ ਕਿ ਪਾਪਾ ਨੂੰ ਕੀ ਕਿਹਾ ਤੂੰ ਆ ਕੇ?
ਪਾਪਾ ਨੇ ਕਿਹਾ ਮੈਂ ਕਰਾਟੇ ਲੱਗਣਾ।
ਕਰਾਟੇ ਲੱਗਣੇ। ਫਿਰ ਜਿੱਦ ਜੀ ਨਹੀਂ ਕੀਤੀ?
ਥੋੜ੍ਹੀ ਜਿਹੀ ਕੀਤੀ ਸੀ।
ਕਿਵੇਂ ਕੀਤੀ ਸੀ, ਕਰਕੇ ਦਿਖਾਏਂਗਾ? ਕਰਦੇ ਯਾਰ ਜਿੱਦ, ਐਕਟਿੰਗ ਕਰਦੇ ਮਾੜੀ ਜੀ, ਤੈਨੂੰ ਐਕਟਿੰਗ ਦਾ ਸ਼ੌਂਕ ਹੈ।
ਪਾਪਾ, ਮੈਨੂੰ ਕਰਾਟੇ ਲੱਗਣਾ, ਮੈਨੂੰ ਲੱਗਣਾ ਬਸ।
ਲੱਗਣਾ ਬਸ। ਫਿਰ ਰੋਟੀ ਰੂਟੀ ਛੱਡੀ ਫਿਰ ਇੱਕ ਅੱਧਾ ਦਿਨ? ਭੁੱਖ ਲੱਗੀ ਹੋਣੀ ਹੈ। ਨਹੀਂ ਤਾਂ ਅੱਜ ਕੱਲ੍ਹ ਦੇ ਬੱਚੇ ਐਂ ਕਰਦੇ ਆ, ਰੋਟੀ ਛੱਡ ਦਿੰਦੇ ਆ।
ਨਹੀਂ। ਨਹੀਂ।
ਨਹੀਂ ਕੀਤਾ। ਤਾਂ ਫਿਰ ਕਿਵੇਂ ਕੀਤਾ ਫਿਰ ਪਾਪਾ ਨੇ ਪਾਪਾ ਨੇ ਪਾਪਾ ਦੇ ਰਿਪਲਾਈ ਕੀ ਆਇਆ?
ਠੀਕ ਹੈ, ਲਵਾ ਦੂੰਗਾ ਇੱਕ ਦਿਨ।
ਇੱਕ ਦਿਨ ਲਵਾ ਦੂੰ। ਪਾਪਾ ਨੇ ਫਿਰ ਕਿੰਨੇ ਦਿਨ ਐਂ ਕਰਦੇ ਕਰਦੇ ਟਪਾ ਤੇ ਫਿਰ ਦੁਬਾਰਾ ਜਿੱਦ ਕੀਤੀ ਹੋਣੀ ਹੈ?
ਇੱਕ ਹਫ਼ਤਾ।
ਇੱਕ ਹਫ਼ਤਾ। ਫਿਰ ਜਿੱਦ ਵਿੱਚ ਹੋਈ ਦੁਬਾਰਾ ਇੱਕ ਅੱਧੀ ਵਾਰੀ?
ਹੂੰ।
ਹੁਣ ਪਾਪਾ ਨੇ ਤੂੰ ਇੱਕ ਹਫ਼ਤੇ ਬਾਅਦ ਫਿਰ ਚਲਾ ਗਿਆ ਪਾਪਾ ਨਾਲ?
ਹਾਂਜੀ।
ਅੱਛਾ, ਕੀ ਦੇਖਿਆ ਫਿਰ ਉੱਥੇ ਜਾ ਕੇ?
ਉੱਥੇ ਜਾ ਕੇ ਇਹ ਵੇਖਿਆ ਕਿ ਕਿਵੇਂ ਪ੍ਰੈਕਟਿਸ ਕਰਵਾਉਂਦੇ ਆ ਤੇ ਕਿਹੋ ਜਿਹੀ ਪ੍ਰੈਕਟਿਸ ਹੈਗੀ ਹੈ।
ਹੂੰ ਅੱਛਾ, ਪ੍ਰੈਕਟਿਸ ਫਿਰ ਤੂੰ, ਤੇਰੀ ਵੀਡੀਓਜ਼ ਤਾਂ ਮੇਰੇ ਕੋਲ ਹੈਗੀਆਂ। ਫਿਰ ਤੂੰ ਖੇਡਿਆ ਕਿੱਥੇ ਕਿੱਥੇ?
ਵਾਹਵਾ ਥਾਵਾਂ 'ਤੇ।
ਵਾਹਵਾ ਥਾਵਾਂ ਤੇ। ਕਿਹੜੇ ਸਕੂਲ 'ਚ ਪੜ੍ਹਦਾ ਸੀ ਜਦੋਂ ਫਿਰ ਕੁੜੀਆਂ ਨੂੰ ਦੇਖਿਆ ਤੂੰ?
ਹੋਲੀ ਐਂਜਲ।
ਹੋਲੀ ਐਂਜਲ 'ਚ। ਹੋਲੀ ਐਂਜਲ 'ਚ ਫਿਰ ਮੈਡਮ ਨੇ ਤੈਨੂੰ ਕਿਹਾ ਨਹੀਂ ਵੀ ਤੂੰ ਆਹ ਕੀ ਕਰਦਾ ਪਿਆ?
ਨਹੀਂ।
ਅੱਛਾ, ਤਾਂ ਫਿਰ ਪਾਪਾ ਨੇ ਵੀ ਡਾਂਟਿਆ ਨਹੀਂ। ਫਿਰ ਤੂੰ ਅੱਛਾ ਕਰਾਟਿਆਂ ਤੇ ਲੱਗ ਗਿਆ। ਕਿਹੜੇ ਇੰਸਟੀਚਿਊਟ ਜਾਂ ਕਿਹੜੀ ਕੋਚਿੰਗ ਸੈਂਟਰ ਤੇ ਫਿਰ ਕਰਾਟੇ ਸਿੱਖੇ?
ਸਿਧਾਂਤ ਕਰਾਟੇ ਅਕੈਡਮੀ।
ਅਕੈਡਮੀ 'ਚ ਗਿਆ। ਤੇ ਫਿਰ ਉੱਥੇ ਪਹਿਲੀ ਵਾਰ ਜਦੋਂ ਗਿਆ, ਡਰ ਨਹੀਂ ਲੱਗਿਆ ਵੀ ਕਿਤੇ ਮੇਰੇ ਨਾਲ ਸੱਟ ਸੁੱਟ ਵੱਜ ਜੇ?
ਨਹੀਂ।
ਨਹੀਂ। ਉੱਥੇ ਆ ਕੇ ਫਿਰ ਕੀ ਕੀਤਾ ਪਹਿਲੀ ਵਾਰੀ?
ਉੱਥੇ ਆ ਕੇ ਮਾੜਾ ਮੋਟਾ ਵਰਕਆਊਟ ਕੀਤਾ ਫਿਰ ਹੌਲੀ ਹੌਲੀ ਕਰਕੇ ਪ੍ਰੈਕਟਿਸ ਵੱਧਦੀ ਹੈਗੀ।
ਹੂੰ। ਅੱਛਾ, ਪ੍ਰੈਕਟਿਸ ਵੱਧ ਗਈ। ਪ੍ਰੈਕਟਿਸ ਵੱਧ ਗਈ ਤਾਂ ਫਿਰ ਪਹਿਲੀ ਵਾਰ ਕਿੱਥੇ ਖੇਡਣ ਗਿਆ ਸੀ?
ਪਹਿਲੀ ਵਾਰ ਫਰੀਦਕੋਟ ਗਿਆ ਸੀ।
ਅੱਛਾ, ਦੂਜੀ ਵਾਰ?
ਬਠਿੰਡਾ।
ਤੀਜੀ ਵਾਰ?
ਹਰਿਆਣਾ।
ਹਰਿਆਣਾ। ਤੇ ਚੌਥੀ ਵਾਰ?
ਜਲੰਧਰ।
ਪੰਜਵੀਂ ਵਾਰ?
ਮੁਕਤਸਰ।
ਛੇਵੀਂ ਵਾਰ?
ਪਟਿਆਲਾ।
ਸੱਤਵੀਂ ਵਾਰ?
ਫਰੀਦਕੋਟ।
ਫਿਰ ਫਰੀਦਕੋਟ ਆ ਗਿਆ। ਅੱਠਵੀਂ ਅੱਠਵੀਂ ਵਾਰ?
ਨੇਪਾਲ।
ਨੇਪਾਲ ਇੰਟਰਨੈਸ਼ਨਲ ਖੇਡਿਆ ਫਿਰ ਸਿੱਧਾ। ਅੱਛਾ, ਬੰਗਲਾਦੇਸ਼ ਵੀ ਗਿਆ ਸੀ ਤੂੰ? ਅੱਛਾ।
ਭਦੋਹੀ ਵੀ।
ਭਦੋਹੀ ਵੀ ਗਿਆ। ਫਿਰ ਸੈਰ ਸਪਾਟਾ ਵੀ ਨਾਲ ਚੱਲਦਾ ਹੋਣਾ। ਸ਼ੋਪਿੰਗ ਸ਼ੂਪਿੰਗ ਕਰਾਈ ਪਾਪਾ ਨੇ?
ਥੋੜ੍ਹੀ ਬਹੁਤ।
ਥੋੜ੍ਹੀ ਬਹੁਤ। ਕਿੰਨੀ ਕਰਾਈ ਪਾਪਾ ਨੇ ਸ਼ੋਪਿੰਗ?
ਥੋੜ੍ਹੀ ਬਹੁਤ ਚੀਜ਼ਾਂ ਲਿਆਈ ਲਿਆਈਆਂ ਸੀ।
ਅੱਛਾ, ਪਾਪਾ ਨੇ ਕਿਹਾ ਨਹੀਂ ਤੂੰ ਮੇਰਾ ਖਰਚਾ ਕਰਾਤਾ?
ਨਹੀਂ।
ਨਹੀਂ ਕਿਹਾ। ਅੱਛਾ, ਤਾਂ ਫਿਰ ਕੀ ਕਹੇਂਗਾ ਨੌਜਵਾਨਾਂ ਨੂੰ? ਤੈਨੂੰ ਤਾਂ ਹੁਣ ਬਲੈਕ ਬੈਲਟ ਵੀ ਮਿਲ ਗਈ, ਹੁਣ ਅੱਗੇ ਅੱਗੇ ਕੀ ਸੋਚਿਆ, ਏਮ ਕੀ ਸੋਚਿਆ?
ਕਿ ਮੈਂ ਵੱਡੇ ਹੋ ਕੇ ਬਹੁਤ ਚੰਗਾ ਪਲੇਅਰ ਬਣੂੰਗਾ ਅਤੇ ਇੱਕ ਕੋਚ ਬਣੂੰਗਾ।
ਹੂੰ। ਅੱਛਾ, ਪਲੇਅਰ ਬਣਨਾ, ਕੋਚ ਬਣਨਾ। ਪਹਿਲਾਂ ਪਲੇਅਰ ਬਣੇਗਾ ਜਾਂ ਪਹਿਲਾਂ ਕੋਚ ਬਣੇਗਾ?
ਪਹਿਲਾਂ ਪਲੇਅਰ।
ਅੱਛਾ, ਪਲੇਅਰ ਬਣੇਗਾ। ਪਲੇਅਰ ਦੇ ਵਿੱਚ ਕੀ ਕਰਾਟੇ ਕਿਸ ਕਰਨੇ ਆ ਜਾਂ ਕੁਝ ਹੋਰ ਕਰਨਾ ਹੈ?
ਕਰਾਟੇ ਕਰਨੇ ਆ।
ਕਰਾਟੇ ਕਰਨੇ। ਪਹਿਲਾਂ ਕਿਤੇ ਇਹ ਤਾਂ ਨਹੀਂ ਕਰਾਟੇ ਸਿੱਖ ਕੇ ਕਿਤੇ ਹੋਰ ਕਿਸੇ ਦੀ ਹੱਡੀ ਪਸਲੀ ਤੋੜ ਦੇ?
ਨਹੀਂ।
ਹੈਂ? ਕਹਿੰਦੇ ਪੰਜਾਬ ਵਾਲੇ ਤਾਂ ਸਿੱਧਾ ਹੀ ਕਹਿੰਦੇ ਹੁੰਦੇ ਹੱਡੀ ਤੋੜੂਗਾ ਇਹਦੀ।
ਨਹੀਂ।
ਨਹੀਂ? ਕਿੱਥੇ ਖੇਡ ਕੇ ਆਉਣਾ ਫਿਰ? ਸਭ ਤੋਂ ਵੱਡਾ ਜ਼ਿੰਦਗੀ ਦਾ ਏਮ ਕੀ ਸੋਚਿਆ ਵੀ ਖੇਡਣਾ ਕਿੱਥੇ ਆ?
ਆਸਟ੍ਰੇਲੀਆ ਜਾਂ ਔਰ ਕੈਨੇਡਾ।
ਅੱਛਾ, ਆਸਟ੍ਰੇਲੀਆ ਜਾਂ ਕੈਨੇਡਾ, ਤਾਂ ਉਹਦੇ ਤਾਂ ਪੈਸੇ ਬਹੁਤ ਲੱਗ ਜਾਣਗੇ ਫਿਰ ਆਪਣੇ।
ਕੋਈ ਨਾ।
ਕੋਈ ਨਾ, ਪਾਪਾ ਹੈਗੇ ਆ? ਪਾਪਾ ਨੇ ਮਨਾ ਨਹੀਂ ਕਰਨਾ?
ਨਹੀਂ।
ਚੱਲ ਠੀਕ। ਤਾਂ ਇਹ ਨੌਜਵਾਨ ਹੈ ਗਿਆਰਾਂ ਸਾਲਾਂ ਦਾ, ਇਸਨੇ ਏਮ ਤਾਂ ਸੋਚਿਆ, ਕਿਸੇ ਨੇ ਆਪਣੀ ਸੋਚ ਤਾਂ ਵੱਡੀ ਕੀਤੀ। ਸੋਚ ਆਖਿਰਕਾਰ ਬੱਚਿਆਂ ਨਾਲ ਬੱਚੇ ਹੋਣਾ ਪੈਂਦਾ, ਕਿਉਂਕਿ ਬੱਚਿਆਂ ਨਾਲ ਜੇ ਅਗਰ ਤੁਸੀਂ ਬੱਚੇ ਨਹੀਂ ਹੋਵੋਗੇ ਤਾਂ ਤੁਹਾਡੇ ਜਵਾਕ ਹੈ ਆਪਦੇ ਹੱਥੋਂ ਨਿਕਲਣਗੇ। ਤੁਸੀਂ ਬੱਚਿਆਂ ਨਾਲ ਬੱਚੇ ਨਹੀਂ ਹੋਵੋਗੇ, ਆਪਦੇ ਬੱਚਿਆਂ ਦੀ ਕੇਅਰ ਨਾ ਕਰੋਗੇ, ਤਾਂ ਇਹ ਨੌਜਵਾਨ ਹੀ ਕੱਲ੍ਹ ਨੂੰ ਮਾੜੇ ਕੰਮਾਂ 'ਚ ਜਾਣਗੇ। ਅਗਰ ਬੱਚਿਆਂ ਨਾਲ ਬੱਚੇ ਨਾ ਹੋਵੋਗੇ ਤਾਂ ਇਹ ਨੌਜਵਾਨ ਕੱਲ੍ਹ ਨੂੰ ਤੁਹਾਨੂੰ, ਅਹ ਤੁਸੀਂ ਇਹਨਾਂ ਦੇ ਮਾਪੇ ਨਹੀਂ, ਇਹ ਤੁਹਾਡੇ ਮਾਪੇ ਬਣ ਕੇ ਤੁਹਾਡੇ ਸਿਰ ਬੈਠਣਗੇ। ਕਿਉਂਕਿ ਇਹ ਇਤਿਹਾਸ ਹੈ, ਇਹ ਲੋਕ ਆਪਦੇ ਮੂੰਹੋਂ ਦੱਸਦੇ ਨੇ। ਜਦੋਂ ਕਿਸੇ ਦਾ ਵਿਗੜਦਾ ਹੈ, ਜਦੋਂ ਕੋਈ ਆਂਢ ਗੁਆਂਢ ਕਹਿੰਦਾ ਤਾਂ ਉਦੋਂ ਕਹਿੰਦੇ ਆ ਕਿ ਆਪਣੇ ਸਾਡੇ ਮੁੰਡੇ ਦੀਆਂ ਗੱਲਾਂ ਕਰਦੇ। ਪਰ ਇਹੀ ਗੱਲਾਂ ਜੇ ਮੁੰਡਾ ਆਪਣਾ ਚੰਗਾ ਹੋਊਗਾ, ਚੰਗੇ ਰਾਹ ਜਾਊਗਾ, ਤਾਂ ਲੋਕ ਚੰਗਿਆਈ ਵੀ ਕਰਨਗੇ ਵੀ ਫਲਾਨੇ ਦਾ ਮੁੰਡਾ ਅਫਸਰ ਲੱਗਿਆ, ਫਲਾਨੇ ਦਾ ਮੁੰਡਾ ਉੱਥੇ ਇਹ ਕੰਮ ਕਰਦਾ ਹੈ, ਤਾਂ ਇਹ ਚੰਗਿਆਈ ਹੈ। ਤਾਂ ਹੁਣ ਜੇ ਉਹ ਕਹਿੰਦੇ ਮਾਸਟਰ ਦਾ ਮੁੰਡਾ ਮਾਸਟਰ ਬਣਦਾ ਹੈ, ਇਹ ਗੱਲ ਜ਼ਰੂਰੀ ਨਹੀਂ ਹੁੰਦੀ। ਮਾਸਟਰ ਦਾ ਮੁੰਡਾ ਮਾਸਟਰ ਕਦੇ ਨਹੀਂ ਬਣਦਾ, ਇਹ ਗੱਲ ਉਸ ਬੱਚੇ ਦੀ ਹੁੰਦੀ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਪੁੱਛੋ ਵੀ ਤੁਸੀਂ ਬਣਨਾ ਕੀ ਚਾਹੁੰਦੇ ਹੋ, ਉਹਨਾਂ ਦੀ ਮਰਜ਼ੀ ਨਾਲ ਬਣਨ ਦਿਓ, ਨਾ ਕਿ ਤੁਸੀਂ ਉਹਨਾਂ ਨੂੰ ਪ੍ਰੈਸ਼ਰ ਦੇ ਵਿੱਚ ਕਹੋ ਵੀ ਤੁਸੀਂ ਅੱਜ ਆਹੀ ਕਰਨਾ ਤਾਂ ਆਹੀ ਕਰਨਾ। ਉਦੋਂ ਤੁਹਾਡਾ ਨੌਜਵਾਨ ਪੁੱਤ ਹੈ, ਧੀ ਹੈ, ਉਹ ਤੁਹਾਡੇ ਹੱਥੋਂ ਨਿਕਲਣਗੇ। ਤਾਂ ਉਹਨਾਂ ਦੇ ਮਾਪਿਓ ਵੀ ਮੇਰੇ ਨਾਲ ਨੇ, ਮੈਂ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰੂੰ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਤੇ ਸਰ, ਕੀ ਫੀਲਡ ਰਿਹਾ ਤੁਹਾਡਾ ਜ਼ਿੰਦਗੀ ਦਾ? ਸਟਾਰਟਿੰਗ ਦਾ ਫੀਲਡ ਤੁਹਾਡਾ, ਫੀਲਡ ਤੋਂ ਬਾਅਦ ਮੈਰਿਜ ਹੋਈ, ਮੈਰਿਜ ਤੋਂ ਬਾਅਦ ਕੀ ਫੀਲਡ ਰਿਹਾ?
Sir, school time, college time ਮੈਂ ਭੰਗੜਾ ਪਲੇਅਰ ਰਿਹਾ ਜੀ ਅਤੇ ਕਾਲਜ 'ਚ ਆ ਕੇ ਐਥਲੈਟਿਕ, ਬਾਸਕਟਬਾਲ।
ਹੂੰ।
ਪਰ ਅਸੀਂ ਗੇਮ ਥੋੜ੍ਹੀ ਜਿਹੀ ਵੱਡੀ ਉਮਰ 'ਚ ਸ਼ੁਰੂ ਕੀਤੀ ਸੀਗੀ, ਉਹ ਵੱਡੀਆਂ ਪ੍ਰਾਪਤੀਆਂ ਨਹੀਂ ਕਰ ਪਾਏ ਅਸੀਂ।
ਹੂੰ।
ਕੁਝ ਆਪਣੇ ਇਲਾਕੇ ਦੀ ਤਰਾਸਦੀ ਹੈ ਕਿ ਚੰਗੇ ਵਧੀਆ ਕੋਚ ਨਹੀਂ ਹੈਗੇ ਆਪਣੇ ਕੋਲ, ਪਹਿਲਾਂ ਨਹੀਂ ਸੀਗੇ, ਹੁਣ ਹੈਗੇ ਆ। ਫਿਰ ਵਿਆਹ ਤੋਂ ਬਾਅਦ ਜਿਵੇਂ ਇਹ ਸੀਗਾ ਚਲੋ ਆਪਣੇ ਬੱਚਿਆਂ ਨੂੰ ਸਪੋਰਟਸ ਪਰਸਨ ਬਣਾਵਾਂਗੇ, ਅਤੇ ਬੀਐਡ ਕਰਕੇ ਪਰਮਾਤਮਾ ਦੀ ਕਿਰਪਾ ਨਾਲ ਨੌਕਰੀ ਮਿਲੀ ਹੈ ਜੀ, ਅਤੇ ਬੱਚਿਆਂ ਨਾਲ ਵਧੀਆ ਉਹਨੂੰ ਤਿਆਰੀ ਵੀ ਕਰਵਾਈ ਦੀ ਹੈ।
ਹੂੰ।
ਅਤੇ ਜਦੋਂ ਵਾਰੀ ਆਈ ਆਪਣੇ ਬੱਚੇ ਦੀ, ਤਾਂ ਜਦੋਂ ਇਹ ਸੈਕਿੰਡ ਕਲਾਸ ਸੀਗਾ ਤਾਂ ਇਹਨੇ ਇੱਛਾ ਜ਼ਾਹਰ ਕੀਤੀ ਕਿ ਮੈਂ ਕਰਾਟੇ ਸਿੱਖਣੇ ਆ।
ਹੂੰ।
ਅਤੇ ਇੱਕ ਸਾਡੇ ਕੋਲ ਚੋਇਸ ਸੀਗੀ ਭੰਗੜਾ ਪਲੇਅਰ ਬਣਾਉਣ ਦੀ ਇਹਨੂੰ, ਚਲੋ ਉਹਦੇ ਨਾਲ ਵੀ ਇੱਕ ਐਕਸਰਸਾਈਜ਼ ਵੀ ਹੁੰਦੀ ਹੈ, ਬੱਚਾ ਘਰੋਂ ਬਾਹਰ ਨਿਕਲੇਗਾ, ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਅਤੇ ਫਿਰ ਇਹਨੂੰ ਕਰਾਟੇ ਵਿੱਚ ਇਹਨੇ ਜ਼ਿਆਦਾ ਇੰਟਰਸਟ ਦਿਖਾਇਆ ਅਤੇ ਇਹਦੀ ਕੈਚਿੰਗ ਪਾਵਰ ਬਹੁਤ ਵਧੀਆ ਰਹੀ ਹੈ ਸ਼ੁਰੂ ਤੋਂ। ਕੋਚ ਸਾਹਿਬ ਨਾਲ ਅੱਜ ਗੱਲ ਹੋਈ ਸੀਗੀ ਕਿ ਇਹਨੇ ਬੜੀ ਛੋਟੀ ਉਮਰ ਦੇ ਵਿੱਚ ਹੀ ਜਿਵੇਂ ਬਲੈਕ ਬੈਲਟ ਹਾਸਲ ਕੀਤੀ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਇਹ ਪੰਚ ਚਲਾਉਂਦਾ ਹੈ, ਪੰਚ ਵਿੱਚ ਕੰਟਰੋਲ ਵੀ ਹੈ, ਜੋ ਉਹਦੀ ਕਿੱਕ ਹੁੰਦੀ ਹੈ ਉਹ 'ਚ ਕੰਟਰੋਲ ਹੈਗਾ ਔਰ ਬਹੁਤ ਵਧੀਆ ਕਰ ਰਿਹਾ ਜੀ। ਔਰ ਟੂਰਨਾਮੈਂਟ ਵੀ ਬਹੁਤ ਦੂਰ ਦੂਰ ਤੱਕ ਜਾ ਆਇਆ ਜੀ। ਸਾਡੇ ਖਾਨਦਾਨ ਦੇ ਵਿੱਚੋਂ ਐਡੀ ਦੂਰ ਤੱਕ ਅਜੇ ਤੱਕ ਤਾਂ ਗਿਆ ਨਹੀਂ ਕੋਈ। ਅਤੇ ਜਿਵੇਂ ਬੰਗਲਾਦੇਸ਼, ਨੇਪਾਲ ਇੰਟਰਨੈਸ਼ਨਲ ਜਾਇਆ ਜੀ, ਅਤੇ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ 'ਚ ਜਿਵੇਂ ਹਰਿਦੁਆਰ ਵੀ ਜਾ ਆਇਆ।
ਹੂੰ। ਆਪਾਂ ਪੰਜਾਬੀ ਵਾਲੇ ਕਹਿ ਦਿੰਦੇ ਹੁੰਦੇ ਕਿ ਉਹ ਨੇਪਾਲੀਆਂ ਨੇ ਆ ਕੇ ਪੰਜਾਬ 'ਚ ਕਬਜ਼ਾ ਕੀਤਾ, ਇਹ ਪੰਜਾਬ ਜਾ ਉੱਥੇ ਨੇਪਾਲੀਆਂ ਵਾਲੇ ਪਾਸੇ ਜਾ ਆਇਆ।
ਜੀ ਸਰ।
ਹਾਂ।
ਅਤੇ ਜਿਵੇਂ ਸਾਢੇ ਕੁ ਤਿੰਨ ਸਾਲ ਹੋਏ ਇਹਨੂੰ ਪ੍ਰੈਕਟਿਸ ਕਰਦਿਆਂ ਨੂੰ, ਇਹਨੇ ਚੌਦਾਂ ਟੂਰਨਾਮੈਂਟ ਖੇਡ ਕੇ ਆਇਆ ਜੀ, ਜਿਹਦੇ ਵਿੱਚੋਂ ਕਿ ਬਾਰਾਂ ਗੋਲਡ ਹੈ ਜੀ, ਦੋ ਸਿਲਵਰ ਹੈ ਜੀ, ਤਿੰਨ ਬਰੋਂਜ਼ ਹੈ ਜੀ, ਔਰ ਬਹੁਤ ਵਧੀਆ ਪ੍ਰਾਪਤੀ।
ਹੂੰ। ਹੂੰ। ਤਾਂ ਜਦੋਂ ਇਹਨੇ ਇੱਛਾ ਜ਼ਾਹਿਰ ਕੀਤੀ, ਉਦੋਂ ਕੀ ਫੀਲਿੰਗ ਕੀ ਸੀਗੀਆਂ ਤੁਹਾਡੇ ਮਨ ਵੀ ਕਿਸੇ ਨੇ ਸਾਡੇ ਘਰ 'ਚ ਹਿੰਮਤ ਕੀਤੀ, ਸਾਡੇ ਘਰ 'ਚ ਕਿਤੇ ਕਿਹੜੇ, ਕਈ ਤਾਂ ਮਾਂ ਪਿਓ ਕਹਿੰਦੇ ਸਾਲਾ ਕਿਹੜੇ ਕਿੱਤੇ ਪੈ ਗਿਆ, ਇਹੋ ਜਿਹਾ ਕੁਛ ਕਹਿ ਦਿੰਦੇ ਆ, ਲੇਕਿਨ ਤੁਹਾਡੇ ਮਨ ਦੀ ਫੀਲਿੰਗ ਕੀ?
ਨਹੀਂ ਜੀ, ਮੈਨੂੰ ਉਦੋਂ ਬਹੁਤ ਖੁਸ਼ੀ ਹੋਈ ਕਿ ਜਿਵੇਂ ਅਸੀਂ ਸਪੋਰਟਸ ਵਿੱਚ ਕੁਝ ਕਰਨਾ ਚਾਹੁੰਦੇ ਸੀਗੇ ਪਰ ਕੁਝ ਲਿਮੀਟੇਸ਼ਨ ਸੀਗੀਆਂ, ਅਤੇ ਮੇਰੇ ਬੱਚੇ ਨੇ ਵਧੀਆ ਇੱਕ ਰਾਹ ਚੁਣਿਆ, ਇੰਟਰਸਟ ਦਿਖਾਇਆ ਅਤੇ ਸਾਨੂੰ ਬਹੁਤ ਚੰਗਾ ਲੱਗਿਆ ਜੀ।
ਹੂੰ।
ਇਹਨੂੰ ਹਰ ਰੋਜ਼ ਅਸੀਂ ਅਕੈਡਮੀ ਛੱਡ ਕੇ ਆਉਂਦੇ ਹਾਂ ਜੀ, ਅਕੈਡਮੀ ਤੋਂ ਲੈ ਕੇ ਆਉਂਦੇ ਹਾਂ ਟਾਈਮ ਸਿਰ, ਔਰ ਕੋਚ ਸਾਹਿਬ ਵੀ ਬੜੇ ਖੁਸ਼ ਹੈ ਜੀ।
ਹੂੰ। ਹੁਣ ਮੈਂ ਜਿਹੜਾ ਟਾਈਟਲ ਦਿੱਤਾ ਸੀ, ਕਿ ਇਹ ਗੱਲ ਸਹੀ ਹੈ ਵੀ ਉੱਚੀਆਂ ਨੇ ਗੱਲਾਂ ਮੇਰੇ ਪੁੱਤ ਦੀਆਂ?
ਜੀ ਬਿਲਕੁਲ ਜੀ ਬਿਲਕੁਲ। ਜਦੋਂ ਇਹਦੀ ਅਸੀਂ ਕੋਈ ਪੋਸਟ ਕਰਦੇ ਹਾਂ ਫੇਸਬੁੱਕ 'ਤੇ ਜਾਂ ਸਟੇਟਸ 'ਤੇ, ਔਰ ਲੋਕਾਂ ਦੇ ਭਰ ਭਰ ਕੇ ਵਧਾਈਆਂ ਆਉਂਦੀਆਂ, ਕਮੈਂਟਸ ਵਧੀਆ ਵਧੀਆ ਆਉਂਦੇ ਆ, ਔਰ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਹੂੰ।
ਔਰ ਜਿੱਥੇ ਕਿਤੇ ਵੀ ਇਹ ਮੇਰੇ ਨਾਲ ਹੁੰਦਾ, ਕੋਈ ਯਾਰ ਦੋਸਤ ਮਿਲਦਾ ਤਾਂ ਇਹਨੂੰ ਵੀ ਵਧਾਈ ਦਿੰਦੇ ਹੈ, ਬਹੁਤ ਵਧੀਆ ਗੱਲਾਂ ਕਰਦੇ ਇਹਦੇ ਨਾਲ, ਔਰ ਆਪਣੇ ਬੱਚਿਆਂ ਨੂੰ ਵੀ ਇਹਦੀਆਂ ਐਗਜ਼ਾਮਪਲ ਦਿੰਦੇ ਆ ਵੀ ਦੇਖੋ, ਇਹ ਇਰਵਿੰਜੀਤ ਸਿੰਘ ਸਾਡੇ ਫਰੈਂਡ ਗੁਰਪ੍ਰੀਤ ਦਾ ਬੇਟਾ ਇਹ, ਔਰ ਬਹੁਤ ਵਧੀਆ ਪ੍ਰਾਪਤੀਆਂ ਕਰ ਰਿਹਾ ਇਹ, ਤੁਸੀਂ ਵੀ ਕੁਛ ਕਰਿਆ ਕਰੋ।
ਹੂੰ। ਹੂੰ। ਉਦੋਂ ਫੀਲਿੰਗ ਕੀ ਹੁੰਦੀ ਹੈ?
ਉਦੋਂ ਤਾਂ ਜੀ ਬਸ ਪੁੱਛਣਾ ਜੀ, ਬਹੁਤ ਹੀ ਜ਼ਿਆਦਾ ਪਰਮਾਤਮਾ ਦਾ ਸ਼ੁਕਰ ਨਿਕਲਦਾ ਮੂੰਹ ਚੋਂ, ਮਨ ਚੋਂ ਵੀ ਅਸੀਂ ਆਪਦੇ ਮਾਂ ਬਾਪ ਦਾ ਨਾਮ ਬਹੁਤ ਜ਼ਿਆਦਾ ਨਹੀਂ ਕੁਛ ਕਰ ਪਾਏ, ਪਰ ਮੇਰਾ ਬੱਚਾ ਐਡੀ ਛੋਟੀ ਉਮਰ ਦੇ ਵਿੱਚ ਕਰ ਪਾ ਰਿਹਾ ਹੈਗਾ ਅਤੇ ਬਹੁਤ ਮਨ ਨੂੰ ਚੰਗਾ ਲੱਗਦਾ ਜੀ।
ਲੱਡੂ ਫਟ ਜਾਂਦਾ ਹੈ। ਹੂੰ। ਚੰਗਾ ਲੱਗਦਾ, ਲੱਡੂ ਫੁੱਟ ਜਾਂਦਾ ਮਤਲਬ।
ਬਿਲਕੁਲ, ਪੂਰੇ ਭਰ ਭਰ ਕੇ ਫੁੱਟਦਾ ਜੀ।
ਭਰ ਭਰ ਕੇ ਫੁੱਟਦਾ ਹੈ। ਤਾਂ ਉਹਨਾਂ ਦੇ ਮਦਰ ਨੇ ਜਿਹੜੇ ਬੱਚੇ ਦੇ, ਉਹ ਵੀ ਮੇਰੇ ਨਾਲ ਨੇ। ਮੈਮ, ਕੀ ਨਾਮ ਹੈ?
ਹਰਪ੍ਰੀਤ ਕੌਰ ਜੀ।
ਹੂੰ। ਤਾਂ ਕੀ ਕਹਿਣਾ ਚਾਹੋਗੇ, ਤੁਸੀਂ ਟੀਚਿੰਗ ਫੀਲਡ ਦੇ ਨਾਲ ਜੁੜੇ ਹੋਏ ਹੋ, ਟੀਚਿੰਗ ਫੀਲਡ ਦੇ ਵਿੱਚ ਕੀ ਕੁਝ ਫੇਸ ਕੀਤਾ ਤੁਸੀਂ, ਉਸ ਤੋਂ ਬਾਅਦ ਮੈਰਿਜ ਹੋ ਗਈ ਜਾਂ ਮੈਰਿਜ ਤੋਂ ਪਹਿਲਾਂ ਟੀਚਿੰਗ ਲਾਈਨ ਦੇ ਵਿੱਚ?
ਐਕਚੁਅਲੀ ਮੈਂ ਪਹਿਲਾਂ ਤੋਂ ਹੀ ਟੀਚ ਕਰ ਰਹੀ ਸੀ। ਪਹਿਲਾਂ ਜਿਵੇਂ ਮੈਂ actually M A fine arts ਕੀਤੀ ਹੈ, ਮੇਰਾ ਆਰਟਸ ਹੈ ਫੀਲਡ, ਤੇ ਮੈਰਿਜ ਤੋਂ ਪਹਿਲਾਂ ਹੀ ਮੈਂ ਕਾਲਜ 'ਚ ਜੌਬ ਕਰ ਰਹੀ ਸੀ। Then ਚਲੋ ਮੈਰਿਜ ਹੋਈ, ਮੈਂ ਇੱਥੇ ਸ਼ਿਫਟ ਹੋਈ ਹਾਂ, ਤੇ ਪਹਿਲਾਂ ਤੋਂ ਹੀ ਰਾਬਤਾ ਰਿਹਾ ਟੀਚਿੰਗ ਫੀਲਡ ਦੇ ਨਾਲ। ਤਾਂ ਮੇਰੇ ਫਾਦਰ ਸਾਹਿਬ ਵੀ ਟੀਚਰ ਸੀਗੇ, ਤੇ ਇਸ ਕਰਕੇ ਚਲੋ ਇੱਕ ਸਟੂਡੀਅਸ ਜਿਹਾ ਮਾਹੌਲ ਰਿਹਾ ਹੈਗਾ।
ਜੀ। ਜੀ।
ਇੱਧਰੋਂ ਹਸਬੈਂਡ ਵਾਲੀ ਸਾਈਡ ਤੋਂ ਇਹ ਦੋਨੋਂ ਤਰਫ ਸੀਗੇ, ਕਿਉਂਕਿ ਇਹ ਗੇਮਸ ਵਾਲੇ ਇਹਨਾਂ ਦਾ ਜ਼ਿਆਦਾ ਸੀਗਾ ਔਰ ਮੇਰਾ ਪੜ੍ਹਾਈ ਦੀ ਤਰਫ ਜ਼ਿਆਦਾ ਝੁਕਾਅ ਸੀ।
ਜੀ।
ਔਰ ਸਾਡੇ ਬੇਟੇ ਦਾ ਦੋਨੋਂ ਤਰਫ ਹੈ, ਕਿਉਂਕਿ ਮੇਰੇ ਹਸਬੈਂਡ ਹੈ ਜੋ ਇਹਦੀ ਗੇਮ ਦੇਖਦੇ ਨੇ ਔਰ ਮੈਂ ਇਹਦੀਆਂ ਸਟੱਡੀ।
ਜੀ। ਕੰਮ ਵੰਡੇ ਹੋਏ ਨੇ।
ਹਾਂ, ਕੰਮ ਵੰਡੇ ਹੋਏ ਆ। ਕੰਮ ਵੰਡੇ ਇੱਦਾਂ ਨਾ, ਕਿਉਂਕਿ ਜਦੋਂ ਅਸੀਂ ਦੋਨੋਂ ਟੀਚਿੰਗ ਫੀਲਡ ਦੇ ਹਾਂ ਤਾਂ ਜ਼ਾਹਿਰ ਜਿਹੀ ਗੱਲ ਹੈ ਬਿਜ਼ੀ ਸ਼ਡਿਊਲ ਹੁੰਦਾ, ਤਾਂ ਅਸੀਂ ਫਿਰ ਆਪਣਾ ਡਿਵਾਈਡ ਕਰ ਲੈਂਦੇ ਹਾਂ, ਚਲੋ ਕਿ ਅਸੀਂ ਮੈਂ ਆਪਣਾ ਪੜ੍ਹਾਈ ਦੀ ਤਰਫੋਂ, ਕਿਉਂਕਿ ਮੇਰਾ ਸ਼ੁਰੂ ਤੋਂ ਰਿਹਾ ਮੈਂ, ਔਰ ਮੈਂ ਥੋੜ੍ਹੀ ਜਿਹੀ ਇਸ ਚੀਜ਼ ਲਈ ਸਟ੍ਰਿਕਟ ਵੀ ਹਾਂ, ਹੋਣਾ ਚਾਹੀਦਾ ਥੋੜ੍ਹਾ ਜਿਹਾ।
ਹੂੰ। ਸਕੂਲੇ ਵੀ ਫਿਰ ਤਾਂ ਬੱਚੇ ਕੁੱਟਦੇ ਹੋਣਗੇ ਤੁਸੀਂ?
ਨਹੀਂ, ਕੁੱਟਣ ਵਾਲੀ ਗੱਲ ਨਹੀਂ ਹੈ, ਐਕਚੁਅਲੀ ਕੁੱਟਣ ਵਾਲੀ ਗੱਲ ਨਹੀਂ ਹੈ। ਗੱਲ ਕੀ ਹੁੰਦੀ ਹੈ ਕਿ ਦੇਖੋ, ਆਪਣੇ ਬੱਚੇ ਦਾ ਫਿਊਚਰ ਤੁਹਾਡੇ ਆਪਣੇ ਹੱਥ 'ਚ ਹੁੰਦਾ ਹੈ ਕੁਛ ਹੱਦ ਤੱਕ। ਬਾਕੀ ਚਲੋ ਬੱਚਾ ਤੁਹਾਨੂੰ ਫੋਲੋ ਕਰਦਾ, ਸਹੀ ਡਾਇਰੈਕਸ਼ਨ ਪਰਮਾਤਮਾ ਦਿੰਦਾ ਤੇ ਮੇਰੇ ਖਿਆਲ 'ਚੋਂ ਅੱਛਾ ਰਹਿੰਦਾ ਹੈ।
ਹੂੰ। ਹੂੰ। ਤਾਂ ਜਦੋਂ ਤੁਸੀਂ ਮੈਨੂੰ ਉੱਥੋਂ ਘਰੇ ਆਉਣ ਤੋਂ ਬਾਅਦ ਤੁਹਾਡੇ ਪਤਾ ਲੱਗਿਆ ਤੁਸੀਂ ਆਰਟ ਦੇ ਨਾਲ ਜੁੜੇ ਹੋਏ ਹੋ, ਪੇਂਟਿੰਗਸ ਕਾਫੀ ਤੁਹਾਡੇ ਲੱਗੀਆਂ ਹੋਈਆਂ, ਤਾਂ ਉਸ ਦੇ ਨਾਲ ਕਹਿੰਦੇ ਟੀਚਰ ਦਾ ਜਵਾਕ ਟੀਚਰ ਬਣਦਾ, ਮਾਸਟਰ ਦਾ ਮਾਸਟਰ ਬਣ ਜਾਂਦਾ ਹੈ, ਪੰਜਾਬੀ ਦੀ ਗੱਲ ਜਿਵੇਂ ਕਹਿੰਦੇ ਡਾਕਟਰ ਦਾ ਜਵਾਕ ਡਾਕਟਰ ਬਣਦਾ। ਫਿਰ ਤੁਸੀਂ ਉਹਨੂੰ ਟੀਚਿੰਗ ਲਾਈਨ ਦੀ ਬਜਾਏ ਤੁਸੀਂ ਉਹਨੂੰ ਕਰਾਟੇ ਲਾਈਨ 'ਚ ਪਾਇਆ, ਕੀ ਹੈਡ ਕੀ ਦਿਮਾਗ ਦੇ ਵਿੱਚ ਕੀ ਆਇਆ?
ਨਹੀਂ, ਇਹਦੇ ਲਈ ਅਸੀਂ ਇਸ ਤਰ੍ਹਾਂ ਮਤਲਬ ਮੈਂ ਖੁਦ ਤਾਂ ਇਹ ਨਹੀਂ ਸੋਚਦੀ ਕਿ ਇਹ ਪਾਰਟੀਕੂਲਰਲੀ ਕੀ ਬਣੇਗਾ, ਠੀਕ ਹੈ, ਪਰ ਹਾਂ ਕਹਿ ਲਓ ਕਿ ਕੁਛ ਜੈਨੇਟਿਕਲੀ ਕੁਛ ਚੀਜ਼ਾਂ ਟਰਾਂਸਫਰ ਹੋ ਜਾਂਦੀਆਂ, ਜਿਵੇਂ ਗੇਮ ਦੀ ਤਰਫ ਹੈ, ਆਫ ਕੋਰਸ ਹੈ ਨਾ, ਗੇਮ ਦੀ ਤਰਫ ਹੈ।
ਹੂੰ। ਹੂੰ।
ਤੇ ਜਿਵੇਂ ਮੈਂ ਆਪਣੀ ਪੇਂਟਿੰਗ ਦੀ ਗੱਲ ਕਰਾਂ ਤਾਂ ਉਹ ਇਹਦੇ ਅੰਦਰ ਆਲਰੇਡੀ ਹੈ, ਇਰਵਿਨ ਦੇ ਅੰਦਰ।
ਹੂੰ।
ਇਹ ਪੇਂਟਿੰਗਸ ਵੀ ਬਹੁਤ ਅੱਛੀਆਂ ਬਣਾਉਂਦਾ ਹੈ, ਪਰ ਇਹਨੂੰ ਕਦੇ ਅਸੀਂ ਸਟ੍ਰੈਸ ਨਹੀਂ ਦਿੱਤਾ ਇਸ ਚੀਜ਼ ਲਈ ਕਿ ਤੂੰ ਇਹਦੀ ਇਸ ਚੀਜ਼ ਦੇ ਮਗਰ ਹੀ ਜਾਣਾ।
ਹੂੰ।
ਇਸਨੂੰ ਫ੍ਰੀ ਛੱਡਿਆ ਹੋਇਆ ਹੈ। ਕੁਛ ਸਾਲ ਬਾਅਦ ਇਹਦਾ ਨੇਚਰ ਕੀ ਹੋਏਗਾ, ਇਹ ਕਿਸ ਚੀਜ਼ ਨੂੰ ਫੋਲੋ ਕਰੇਗਾ, ਉਹ ਅਸੀਂ ਅੱਜ ਨਹੀਂ ਕਹਿ ਸਕਦੇ, ਬਟ ਹਾਂ ਸ਼ੇਪ ਦੇ ਸਕਦੇ ਹਾਂ, ਡਾਇਰੈਕਸ਼ਨ ਦੇ ਸਕਦੇ ਹਾਂ ਔਰ ਧਿਆਨ ਰੱਖ ਸਕਦੇ ਹਾਂ, ਕਿਉਂਕਿ ਜਿਵੇਂ ਗੇਮ ਖੇਡ ਰਿਹਾ ਪਰ ਇਹਦੇ ਨਾਲ ਪੜ੍ਹਾਈ ਵੀ ਜ਼ਰੂਰੀ ਹੈ।
ਹੂੰ। ਹੂੰ। ਹੂੰ।
ਅਗਰ ਇਸਨੇ ਕਿਸੇ ਜੋਬ ਦੇ ਵਿੱਚ ਜਾਣਾ ਤਾਂ ਉਹਦੇ ਲਈ ਪਹਿਲਾਂ ਇਹਦੇ ਕੋਲ ਇੱਕ ਬੇਸਿਕ ਕੁਆਲੀਫਿਕੇਸ਼ਨ ਹੋਣੀ ਜ਼ਰੂਰੀ ਹੈ, ਉਹ ਵੀ ਅਸੀਂ ਖਿਆਲ ਰੱਖ ਰਹੇ ਹਾਂ।
ਹੂੰ। ਹੂੰ।
ਤੇ ਬਾਕੀ ਹਾਂ, ਇਹਦਾ ਪੈਸ਼ਨ ਹੈ, ਕਰਾਟੇ ਪੈਸ਼ਨ ਹੈ, ਉਸਨੂੰ ਇਹ ਫੋਲੋ ਕਰੇਗਾ ਜਿੰਨੀ ਦੇਰ ਤੱਕ ਪੋਸੀਬਲ ਹੈ, ਕਰਨ ਕਰਨ ਦੇਣ ਦੀ ਹੈ ਨਾ।
ਹੂੰ। ਇਹਨੇ ਮਲੋਟ ਦਾ ਨਾਮ ਵੀ ਰੋਸ਼ਨ ਕੀਤਾ, ਤੁਹਾਡਾ ਨਾਮ। ਪਹਿਲਾਂ ਕਹਿੰਦੇ ਮਾਂ ਪਿਓ ਦਾ ਨਾਮ ਰੋਸ਼ਨ ਹੁੰਦਾ, ਫਿਰ ਮੁਹੱਲੇ ਵਾਲਿਆਂ ਦਾ ਹੁੰਦਾ, ਫਿਰ ਸ਼ਹਿਰ ਦਾ ਹੁੰਦਾ, ਫਿਰ ਪੰਜਾਬ ਦਾ ਹੁੰਦਾ। ਤਾਂ ਫਿਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਆਪਦੇ ਪੁੱਤ ਦੇ ਉੱਤੇ ਕਿ ਸਾਡਾ ਪੁੱਤ ਇੱਕ ਚੰਗੇ ਰਾਹ 'ਤੇ ਗਿਆ? ਨਹੀਂ ਤਾਂ ਮਾੜੇ ਨਾਲ ਕਹਿੰਦੇ ਰਾਹ ਵਾਲੇ ਦਾ ਬਾਹਲਾ ਨਾਮ ਹੁੰਦਾ, ਚੰਗੇ ਰਾਹ ਵਾਲੇ ਦਾ ਘੱਟ ਨਾਮ ਹੁੰਦਾ। ਤਾਂ ਉਹ ਉਹਨੂੰ ਕਿਵੇਂ ਦੇਖਿਆ, ਮਾਣ ਕਿੰਨਾ ਕੁ ਹੋਇਆ?
ਬਹੁਤ ਅੱਛਾ ਲੱਗਦਾ ਐਕਚੁਅਲੀ। ਇਹਦੀ ਛੋਟੀ ਜਿਹੀ ਅਚੀਵਮੈਂਟ ਹੁੰਦੀ ਹੈ ਜਾਂ ਅਸੀਂ WhatsApp 'ਤੇ ਸਟੇਟਸ ਪਾਉਂਦੇ ਹਾਂ ਜਾਂ Facebook 'ਤੇ ਸ਼ੇਅਰ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਕੁਲੀਗਸ ਕੁਲੀਗਸ ਨੂੰ ਬੜੀ ਜਲਦੀ ਪਤਾ ਲੱਗ ਜਾਂਦਾ। ਤੇ ਜਾਂਦੇ ਹਾਂ, ਸਕੂਲ ਜਾਂਦੇ ਹਾਂ, ਸਭ ਤੋਂ ਪਹਿਲਾਂ ਉਹ ਤਾਰੀਫ ਕਰਦੇ ਹੈ, ਵਿਸ਼ਿਜ਼ ਦਿੰਦੇ ਹੈ, ਗੁੱਡ ਵਿਸ਼ਿਜ਼ ਦਿੰਦੇ ਹੈ।
ਤਾਂ ਉਹ ਮਨ ਬਹੁਤ ਅੱਛਾ ਲੱਗਦਾ, ਮਨ ਭਰਦਾ ਵੀ ਹੈ, ਠੀਕ ਹੈ, ਦੇਖ ਕੇ ਖੁਸ਼ੀ।
ਹੂੰ। ਖੁਸ਼ੀ ਦੇ ਹੰਝੂ ਆ ਜਾਂਦੇ ਆ।
ਹਾਂ ਹਾਂ ਹਾਂ, ਇਨਫੈਕਟ ਹੁਣ ਵੀ ਆ ਰਿਹਾ, ਹੁਣ ਵੀ ਆ ਰਿਹਾ ਤੇ ਅੱਛਾ ਲੱਗਦਾ, ਕਿਉਂਕਿ ਖੈਰ ਐਸੀ ਗੱਲ ਨਹੀਂ, ਅਸੀਂ ਆਪਣੇ ਆਪਣੇ ਫੀਲਡ ਦੇ ਵਿੱਚ ਅਚੀਵਮੈਂਟਸ ਕੀਤੀਆਂ, ਪਰ ਤੁਸੀਂ ਆਪਣੇ ਬੱਚੇ ਦੇ ਲਈ ਜ਼ਿਆਦਾ ਖੁਸ਼ੀ ਫੀਲ ਕਰਦੇ ਹੋ।
ਹੂੰ। ਹੂੰ। ਹੁਣ ਵੀ ਤੁਸੀਂ ਮਨ ਭਰੀ ਜਾਂਦੇ ਹੋ, ਆਖਿਰਕਾਰ ਕਿਉਂ? ਅਹ, ਬੱਚੇ ਨਾਲ ਪਿਆਰ ਹਰ ਮਾਂ ਪਿਓ ਦਾ ਹੁੰਦਾ ਹੈ। ਤਾਂ ਫਿਰ ਉਸ ਦੇ ਵਿੱਚ ਅਹ, ਖੁਸ਼ੀ ਦੇ ਹੰਝੂ ਹੈ, ਤਾਂ ਕਿ ਖੁਸ਼ੀ ਅਹ, ਜਦੋਂ ਆਉਂਦੀ ਹੈ ਹੰਝੂ ਵੀ ਆਉਂਦੇ ਨੇ। ਖੁਸ਼ੀ ਖੁਸ਼ੀ ਦੇ ਵਿੱਚ ਕੀ ਕਹੋਗੇ ਅੱਜ ਦੇ ਨੌਜਵਾਨਾਂ ਨੂੰ ਕਿ ਚੰਗੇ ਰਾਹ ਤੇ ਤੁਰਨ?
ਹਾਂ ਬਿਲਕੁਲ, ਦੇਖੋ ਮਤਲਬ ਸਹੀ ਡਾਇਰੈਕਸ਼ਨ ਤੁਸੀਂ ਲਈ ਹੋਏਗੀ ਤਾਂ ਜ਼ਾਹਿਰ ਜਿਹੀ ਗੱਲ ਆ, ਉਹ ਕਦੇ ਨਾ ਕਦੇ ਤਾਂ ਫਲ ਦੇਵੇਗਾ ਉਹ ਰੁੱਖ ਨਾ।
ਹੂੰ।
ਤਾਂ ਮੇਰੇ ਖਿਆਲ ਚੋਂ ਤੁਸੀਂ ਇੱਧਰ ਮੋਬਾਈਲਸ ਵੱਲ ਨਾ ਜਾਓ, ਹੈ ਨਾ, ਔਰ ਆਪਣੀ ਕੰਪਨੀ ਸਹੀ ਰੱਖੋ, ਹੈ ਨਾ, ਔਰ ਟੀਚਰਸ ਨੂੰ ਰਿਸਪੈਕਟ ਕਰੋ, ਪੇਰੈਂਟਸ ਨੂੰ ਰਿਸਪੈਕਟ ਕਰੋ ਤੇ ਔਰ ਬਿਹਤਰ ਦੇਗਾ ਪਰਮਾਤਮਾ ਦੀ ਕਿਰਪਾ।
ਹੂੰ।
ਉਸ ਤੋਂ ਬਾਅਦ, ਹੈ ਨਾ, ਪਰਮਾਤਮਾ ਦੀ ਕਿਰਪਾ ਬਣੀ ਰਹਿਣੀ ਜ਼ਰੂਰੀ ਹੈ।
ਹੂੰ।
ਸਭ ਕੁਝ ਹੁੰਦਾ ਪਰ ਰੱਬ ਦੀ ਕਿਰਪਾ ਤੋਂ ਬਿਨਾਂ ਕੁਝ ਪੋਸੀਬਲ ਨਹੀਂ ਹੈ।
ਕੁਛ
ਹਾਂ, ਉਹ ਜ਼ਰੂਰੀ ਹੈ, ਪਰਮਾਤਮਾ ਦੀ ਕਿਰਪਾ ਜ਼ਰੂਰੀ।
ਬਿਲਕੁਲ, ਧੰਨਵਾਦ।
Thank you.
ਤਾਂ ਲਗਾਤਾਰ ਇਹ ਗਿਆਰਾਂ ਸਾਲਾਂ ਦਾ ਨੌਜਵਾਨ ਦੇਖੋ ਕਿਸ ਤਰ੍ਹਾਂ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰਦਾ। ਉਹਨਾਂ ਦੀ ਮਾਤਾ ਦੇ ਵੱਲ ਤਸਵੀਰਾਂ ਕਹੂੰਗਾ ਕਿ ਦੇਖੋ ਕਿਸ ਤਰ੍ਹਾਂ ਉਹ ਮਨ ਭਰਦੇ ਨਜ਼ਰ ਆਏ ਨੇ। ਆਖਿਰਕਾਰ ਪੁੱਤ ਤੇ ਮਾਣ ਤਾਂ ਜ਼ਰੂਰ ਹੁੰਦਾ ਹੈ, ਲੇਕਿਨ ਇਹ ਖੁਸ਼ੀ ਦੇ ਹੰਝੂ ਨੇ। ਇਹ ਹੰਝੂ ਖੁਸ਼ੀ ਦੇ ਉਸ ਵੇਲੇ ਆਉਂਦੇ ਨੇ ਜਦੋਂ ਆਪਣੇ ਧੀ ਪੁੱਤ ਤੇ ਮਾਣ ਹੁੰਦਾ ਹੈ। ਮਾਣ ਪੰਜਾਬ ਦਾ ਮਾਣ ਬਣ ਜਾਂਦਾ ਹੈ, ਕਿਉਂਕਿ ਇਹ ਇਹ ਨੌਜਵਾਨ ਆਉਣ ਵਾਲਾ ਭਵਿੱਖ ਕਿਤੇ ਨਾ ਕਿਤੇ ਲੱਗਦਾ ਹੈ ਕਿ ਵੱਡਾ ਮਾਣ ਹੈ ਪੰਜਾਬ ਤੇ ਬਣੇਗਾ, ਵੱਡੀਆਂ ਖੇਡਾਂ ਦੇ ਵਿੱਚ ਜਾਵੇਗਾ, ਦੂਰ ਵਿਦੇਸ਼ਾਂ ਦੇ ਵਿੱਚ ਇਸ ਨੌਜਵਾਨ ਦਾ ਨਾਮ ਹੋਵੇਗਾ। ਅਸੀਂ ਵੀ Punjab Haryana live ਵੱਲੋਂ ਕਾਮਨਾ ਕਰਦੇ ਹਾਂ ਕਿ ਇਸ ਬੱਚੇ ਦਾ ਭਵਿੱਖ ਹੈ ਹੋਰ ਦਿਨ ਚੁਗਣੀ ਰਾਤ ਚੁਗਣੀ ਤਰੱਕੀ ਕਰੇ। ਤਾਂ ਬਣੇ ਰਹੋ Punjab Haryana live ਦੇ ਨਾਲ। ਧੰਨਵਾਦ।